ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ। ਤੇ ਅੱਜ ਮੀਂਹ ਪਿਆ ਤੇ ਅੰਬ ਤੋੜਨ ਆਇਆ ਸੀ, ਕੁਛ ਡਿੱਗ ਵੀ ਪੈਂਦੇ ਆ। ਤੇ ਅੰਬਾਂ ਦਾ ਬੂਟਾ ਆਪਣਾ ਨਾਲ ਆ ਜਾਮਣ ਖੜਾ ਤਾਏ ਕਾ। ਤੇ ਬਾਈ ਆਪਾਂ ਬੂਟੇ ਲਾ ਲੈਂਦੇ ਆ ਤੇ ਨਾਲ ਦੀ ਨਾਲ ਦੋਵਾਂ ਮਹੀਨਿਆਂ ਤੋਂ ਮਾਲੀ ਨੂੰ ਪੁੱਛਣ ਚਲੇ ਜਾਂਦੇ ਆ ਯਾਰ ਬਾਈ ਫਲ ਨਹੀਂ ਲੱਗਿਆ। ਕੋਈ ਨਹੀਂ ਲਾਈਏ ਯਾਰ, ਆਪਾਂ ਨੂੰ ਸਮਾਂ ਲੱਗਦਾ। ਆ ਬੂਟੇ ਨੂੰ ਮੈਨੂੰ ਲੱਗਦਾ ਸੱਤ ਸਾਲ ਹੋ ਗਏ ਹੋਣੇ ਲੱਗੇ ਨੂੰ, ਤੇ ਦੂਸਰਿਆਂ ਨੂੰ ਉਹ ਛੋਟੇ ਆ, ਉਹਨਾਂ ਨੂੰ ਪਹਿਲਾਂ ਫਲ ਲੱਗਣ ਲੱਗ ਗਿਆ ਤੇ ਇਹਨੂੰ ਸੱਤਾਂ ਸਾਲਾਂ ਬਾਅਦ ਲੱਗਿਆ। ਤੇ ਫਲ ਤਾਂ ਲੱਗਦਾ ਹੀ ਆ, ਟਾਈਮ ਲੱਗ ਜਾਂਦਾ। ਆਪਾਂ ਕਿਸੇ ਵੀ ਚੀਜ਼ ਤੋਂ ਫਟਾਫਟ ਉਮੀਦਾਂ ਨਾ ਰੱਖਿਆ ਕਰੀਏ। ਤੇ ਫਲ ਤਾਂ ਪਰਮਾਤਮਾ ਨੇ ਜਿਹੜਾ ਬੂਟਾ ਲਾਤਾ ਉਹਨੂੰ ਲਾਉਣਾ ਹੀ ਲਾਉਣਾ, ਪਰ ਸਮਾਂ ਲੱਗ ਜਾਂਦਾ। ਤੇ ਉਹ ਪਰ ਇੰਨਾ ਵੀ ਦੇਸੀ ਅੰਬ ਆ, ਉਹਦੀ ਛਾਂ ਵੀ ਠੰਡੀ ਬਣੂਗੀ, ਹੋਊਗਾ ਵੀ ਬਹੁਤ ਵੱਡਾ। ਤੇ ਆਪਾਂ ਨੂੰ ਸਾਰੇ ਹਾਈਬ੍ਰਿਡ ਜਾਂ ਪਿਉਂਦੀ ਬੂਟਿਆਂ ਨਾਲੋਂ ਦੇਸੀ ਬੂਟੇ ਵੀ ਵਿੱਚ ਵਿੱਚ ਟਾਵੇਂ ਟਾਵੇਂ ਆਪਾਂ ਨੂੰ ਲਾਉਣੇ ਚਾਹੀਦੇ ਆ। ਤੇ ਫਲ ਤਾਂ ਲੱਗਣਾ ਹੀ ਲੱਗਣਾ, ਪਰ ਬੂਟੇ ਲਾਈਏ ਬਾਈ, ਜਿੰਨੇ ਬੂਟੇ ਲਾਵਾਂਗੇ ਉਨਾ ਹੀ ਆਪਾਂ ਨੂੰ ਫਾਇਦਾ। ਤੇ ਅੱਜ ਆ ਝੋਨਾ ਸਾਡਾ ਉਹ ਪਰਾਂ, ਉਹ ਵੀ ਸਿੱਧੀ ਬਿਜਾਈ ਵਾਲਾ ਵਿਰਲਾ ਰਹਿ ਗਿਆ ਸੀ ਐਤਕੀ, ਵਾਹਿਆ ਨਹੀਂ, ਵਿੱਚ ਡੱਕੇ ਡੁੱਕੇ ਲਾ ਦਿਆਂਗੇ। ਆ ਵੀ ਸਿੱਧੀ ਬਿਜਾਈ ਵਾਲਾ ਇਹ ਥੋੜਾ ਜਿਹਾ ਡੁੱਬਿਆ ਪਿਆ, ਅੱਜ ਮੀਂਹ ਬਹੁਤ ਪਿਆ। ਤੇ ਮੇਰਾ ਕਹਿਣ ਦਾ ਮਤਲਬ ਵੀ ਬੂਟੇ ਕੁਦਰਤ ਨਾਲ ਹੀ ਆ ਸਾਰਾ ਸਿਸਟਮ। ਤੇ ਆਪਾਂ ਨੂੰ ਇਹ ਨਹੀਂ ਵੀ ਆਪਾਂ ਨੂੰ ਫਲ ਦੇਣਗੇ, ਫਲ ਨਹੀਂ ਤਾਂ ਆਪਾਂ ਨੂੰ ਛਾਵਾਂ ਦੇਣਗੇ। ਜਿਹੋ ਜਿਹੇ ਮਰਜ਼ੀ ਬੂਟੇ ਵੱਧ ਤੋਂ ਵੱਧ ਆਪਾਂ ਲਾਈਏ। ਮਿਹਰਬਾਨੀ ਜੀ।